ਅ, ਹਾਂਜੀ, ਇਹ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਅੱਜ ਪੰਗੋਲੀ ਚੌਂਕ ਦੇ ਵਿੱਚ ਕੁਝ ਵਿਅਕਤੀ ਜਿਹੜੇ ਜੂਆ ਖੇਲ ਰਹੇ ਨੇ ਤੇ ਜਿਸ ਤੇ ਅਸੀਂ ਰੇਡ ਕੀਤੀ ਹੈ ਤੇ ਮੌਕਾ ਤੇ ਸਾਨੂੰ ਜਿਹੜੇ ਪੰਜ ਅ, ਉੱਥੇ ਵਿਅਕਤੀ ਜੂਆ ਖੇਡਦੇ ਮਿਲੇ ਨੇ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਉਹਨਾਂ ਨੂੰ ਆਪਣੇ ਮੁਕੱਦਮੇ ਦੇ ਵਿੱਚ ਅਸੀਂ ਅਰੈਸਟ ਕਰ ਲਿਆ ਜੀ। ਔਰ ਇਹ ਇੱਥੇ ਸ਼ਾਹਪੁਰ ਕੰਡੀ ਦੇ ਵਿੱਚ ਹੀ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੇ ਵਿਅਕਤੀ ਨੇ। ਹਾਂ, ਫਿਲਹਾਲ ਅਸੀਂ ਪਰਚਾ ਦਰਜ ਕ- ਕਰ ਲਿਆ ਜੀ ਤੇ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਆ, ਉਹ ਸਾਡੀ ਚੱਲ ਰਹੀ ਹੈ ਇਹਦੇ ਵਿੱਚ। ਅ, ਹਾਂਜੀ, ਇਹ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਅੱਜ ਪੰਗੋਲੀ ਚੌਂਕ ਦੇ ਵਿੱਚ ਕੁਝ ਵਿਅਕਤੀ ਜਿਹੜੇ ਜੂਆ ਖੇਲ ਰਹੇ ਨੇ ਤੇ ਜਿਸ ਤੇ ਅਸੀਂ ਰੇਡ ਕੀਤੀ ਹੈ ਤੇ ਮੌਕਾ ਤੇ ਸਾਨੂੰ ਜਿਹੜੇ ਪੰਜ ਅ, ਉੱਥੇ ਵਿਅਕਤੀ ਜੂਆ ਖੇਡਦੇ ਮਿਲੇ ਨੇ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਉਹਨਾਂ ਨੂੰ ਆਪਣੇ ਮੁਕੱਦਮੇ ਦੇ ਵਿੱਚ ਅਸੀਂ ਅਰੈਸਟ ਕਰ ਲਿਆ ਜੀ। ਔਰ ਇਹ ਇੱਥੇ ਸ਼ਾਹਪੁਰ ਕੰਡੀ ਦੇ ਵਿੱਚ ਹੀ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੇ ਵਿਅਕਤੀ ਨੇ। ਹਾਂ, ਫਿਲਹਾਲ ਅਸੀਂ ਪਰਚਾ ਦਰਜ ਕ- ਕਰ ਲਿਆ ਜੀ ਤੇ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਆ, ਉਹ ਸਾਡੀ ਚੱਲ ਰਹੀ ਹੈ ਇਹਦੇ ਵਿੱਚ। ਅ, ਹਾਂਜੀ, ਇਹ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਕਿ ਅੱਜ ਪੰਗੋਲੀ ਚੌਂਕ ਦੇ ਵਿੱਚ ਕੁਝ ਵਿਅਕਤੀ ਜਿਹੜੇ ਜੂਆ ਖੇਲ ਰਹੇ ਨੇ ਤੇ ਜਿਸ ਤੇ ਅਸੀਂ ਰੇਡ ਕੀਤੀ ਹੈ ਤੇ ਮੌਕਾ ਤੇ ਸਾਨੂੰ ਜਿਹੜੇ ਪੰਜ ਅ, ਉੱਥੇ ਵਿਅਕਤੀ ਜੂਆ ਖੇਡਦੇ ਮਿਲੇ ਨੇ ਤੇ ਉਹਨਾਂ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕਰਕੇ ਉਹਨਾਂ ਨੂੰ ਆਪਣੇ ਮੁਕੱਦਮੇ ਦੇ ਵਿੱਚ ਅਸੀਂ ਅਰੈਸਟ ਕਰ ਲਿਆ ਜੀ। ਔਰ ਇਹ ਇੱਥੇ ਸ਼ਾਹਪੁਰ ਕੰਡੀ ਦੇ ਵਿੱਚ ਹੀ ਅਲੱਗ-ਅਲੱਗ ਪਿੰਡਾਂ ਦੇ ਰਹਿਣ ਵਾਲੇ ਵਿਅਕਤੀ ਨੇ। ਹਾਂ, ਫਿਲਹਾਲ ਅਸੀਂ ਪਰਚਾ ਦਰਜ ਕ- ਕਰ ਲਿਆ ਜੀ ਤੇ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਆ, ਉਹ ਸਾਡੀ ਚੱਲ ਰਹੀ ਹੈ ਇਹਦੇ ਵਿੱਚ।